ਲੈ ਹਲੇ ਤੱਕ ਰੋਟੀ ਨਹੀਂ ਆਈ, ਦੇਖ ਲਾ ਘਰੇ ਐ ਨਹੀਂ ਪਤਾ ਪਈ ਹੋਵੇ, ਬੜੀ ਬੇਸ਼ਰਮ ਤੀਵੀਂ ਐ ਵੀ। ਹਾਂਜੀ ਲੈ ਹੁਣ ਦੀ ਗੱਲ ਕਰਦੀ ਆ, ਤੜਕੇ ਦਾ ਆਇਆ ਬੈਠਾ ਮੈਂ ਵੀ ਮੇਰੀ ਜਾਨ ਦਾ ਮੈਨੂੰ ਫੋਨ ਆਉਣਾ। ਉਹ ਹੋਰ ਹੈ, ਉਹ ਮੈਂ ਤਾਂ ਤੜਕੇ ਹੀ ਕਹਿਤਾ ਸੀ, ਮੈਂ ਕਿਹਾ ਵੀ ਮੈਂ ਚੱਲਿਆ ਖੇਤ। ਉਹ ਯਾਰ ਉਹਦੀ ਕਿਹੜਾ ਕਦਰ ਕਰਦਾ ਹੈ, ਹੈਂ? ਉਹ ਮੈਂ ਤਾਂ ਤੇਰੇ ਮਾਰਾ ਖੇਤ ਆ ਜਾਂਦਾ, ਨਿੱਤ ਕੰਮ ਵਧਾਈ ਰੱਖਦਾ, ਡੱਕਰੂੰਗਾ ਇਹਨੂੰ ਤਾਂ ਮੈਂ। ਬਸ ਰੁਕ ਜਾ ਥੋੜੇ ਜਿਹੇ ਦਿਨ, ਹੁਣ ਤਾਂ ਸਮਾਂ ਹੀ ਜਾਂਦਾ। ਮੈਂ ਤਾਂ ਬੇਬੇ ਨੂੰ ਵੀ ਤੁੰਨੀ ਹੀ ਜਾਂਦਾ ਰਹਿਣਾ, ਤੁੰਨੀ ਜਾਂਦਾ ਰਹਿਣਾ। ਚੱਲ ਠੀਕ ਆ, ਸਾਡੇ ਵਾਲਾ ਆ ਗਿਆ, ਮੈਂ ਰੁਕ ਕੇ ਕਰਦਾ ਗੱਲ। ਉਹ ਤੂੰ ਵੀ ਬੇਸ਼ਰਮੀ ਧਾਰੀ ਬੈਠਾ ਓਏ, ਆ ਕੋਈ ਆਉਣ ਦਾ ਟਾਈਮ ਆ?
ਤੇ ਹੁਣ ਹੀ ਰੋਟੀ ਲੈ ਕੇ ਆਇਆ ਮੈਂ।
ਰੋਟੀ ਲੈ ਕੇ ਆਇਆ, ਮਾੜਾ ਮੋਟਾ ਸ਼ਰਮ ਮੰਨ ਲਿਆ ਕਰੋ ਯਾਰ, ਤੜਕੇ ਦਾ ਖੇਤ ਆਇਆ ਬੈਠਾ ਮੈਂ।
ਉਹ ਯਾਰ ਮੈਂ ਗਿਆ ਵਾ ਸੀ, ਮਾੜਾ ਕਾਲਜ ਗਿਆ ਵਾ ਸੀ, ਮੈਂ ਕਿਹਾ ਚੱਲ ਆ ਕੇ ਲੈ ਆਉਂਦਾ ਰੋਟੀ ਫੜਾ ਨਾ, ਬੇਬੇ ਕਹਿੰਦੀ ਰੋਟੀ ਫੜਾ।
ਉਹ ਕਹਿੰਦੇ ਹੁੰਦੇ ਨਾ, ਨਾ ਤਾਂ ਮਾੜਾ ਜੰਮੇ ਤੇ ਨਾ ਮਾੜਾ ਕਿਸੇ ਦੇ ਆਵੇ। ਉਹ ਮਾੜੀ ਆ ਗਈ ਤੇ ਤੂੰ ਮਾੜਾ ਜੰਮ ਪਿਆ।
ਯਾਰ ਉਹ ਕਿੱਥੋਂ ਮਾੜੀ ਆ, ਪਹਿਲਾਂ ਮੈਨੂੰ ਐਂ ਦੱਸ।
ਤੇ ਮਾੜ ਗਈ ਆ, ਹੋਰ ਚੰਗੀ ਆ ਉਹ ਜਿਹੜੇ ਸਾਰਾ ਦਿਨ ਕੰਮ ਨਹੀਂ ਕਰਦੀ, ਮਗਰ ਮੂਹਰੇ ਕੁੱਤਿਆਂ ਵਾਂਗੂ ਤੂੰ ਫਿਰਦਾ ਰਹਿਣਾ ਉਹਦੇ।
ਕਿਉਂ ਕਿਉਂ ਯਾਰ ਬਾਈ, ਯਾਰ ਭਾਬੀ ਨੂੰ ਟੋਕੀ ਜਾਂਦਾ ਰਹਿੰਦਾ, ਸਾਰਾ ਦਿਨ ਲੜੀ ਜਾਂਦਾ ਰਹਿੰਦਾ, ਗਲਤੀਆਂ ਤੇਰੀਆਂ ਵੀ ਆ ਯਾਰ।
ਉਹ ਮੇਰੀ ਗੱਲ ਸੁਣ, ਟਿਕ ਜਾ ਕਰ ਓਏ, ਐਵੇਂ ਨਾ ਸਾਰਾ ਦਿਨ ਉਹਦਾ ਪੱਖ ਲਈ ਜਾਇਆ ਕਰ, ਐਵੇਂ ਮਾਰੀ ਜਾਂਦਾ ਰਹਿਣਾ। ਆਪਾਂ ਘਰ ਦੇ ਚਾਰ ਜੀ ਆ, ਜੇ ਤਿੰਨ ਜੀ ਆਪਾਂ ਇੱਕ ਪਾਸੇ ਹੋ ਜਾਈਏ ਨਾ, ਉਹ ਕੱਲੀ ਦੀ ਪਾਵਰ ਨਹੀਂ ਹੈਗੀ ਵੀ ਸਾਰਾ ਕੰਮ ਨਾ ਕਰੇ। ਤੜਕੇ ਪਹਿਲਾਂ ਉੱਠਣ ਦਾ ਟਾਈਮ ਆ ਉਹਦਾ 7 ਵਜੇ, 5 ਵਜੇ ਬੰਦਾ ਉੱਠੇ, ਬੇਬੇ ਨਹੀਂ ਉੱਠਦੀ ਰਹੀ।
ਯਾਰ ਬੇਬੇ ਉੱਠਦੀ ਰਹੀ, ਇਹ ਵੀ ਹੁਣ ਕੰਮ ਕਰਦੀ ਹੋਈ ਆ, ਬੇਬੇ ਤਾਂ ਇਹਨੂੰ ਸੁਣਾਈ ਜਾਂਦੀ ਹੁੰਦੀ ਆ ਕੰਮ ਕਰਦੀ ਨੂੰ ਵੀ।
ਕੀ ਸੁਣਾਈ ਜਾਂਦੀ ਰਹਿੰਦੀ ਹੈ ਬੇਬੇ? ਬੇਬੇ ਦਾ ਨਾ ਤੂੰ ਪੱਖ ਲਿਆ ਕਰ, ਬੇਬੇ ਨੇ ਆਪਾਂ ਨੂੰ ਕਿਵੇਂ ਪਾਲਿਆ, ਦੁੱਖਾਂ ਵਿੱਚ ਦੀ ਕੱਢਿਆ ਕਿਵੇਂ ਉਹਨੇ।
ਉਹ ਬਾਈ ਗੱਲ ਸੁਣ, ਹੁਣ ਆਪਣੀ ਭੈਣ ਅੱਡ ਹੋ ਗਈ, ਉਹ ਕਿੰਨੀਆਂ ਕੁ ਰੋਟੀਆਂ ਖਵਾਉਂਦੀ ਆ ਉਹਨਾਂ ਨੂੰ, ਤੈਨੂੰ ਵੀ ਪਤਾ ਹੀ ਆ।
ਲੈ ਕਰ ਲਾ ਗੱਲ, ਆਪਣੀ ਭੈਣ ਦੀ ਇਹ ਕੀ ਰੀਸ ਕਰੂ? ਇਹ ਤਾਂ 10 ਵਾਰੀ ਜੰਮ ਕੇ ਆਪਣੀ ਭੈਣ ਦੀ ਰੀਸ ਨਹੀਂ ਕਰ ਸਕਦੀ। ਆਪਣੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀ ਆ, ਉਹ ਬੰਦੇ ਵਰਗੀ ਸੀਗੀ।
ਉਹ ਬਾਈ ਤੇਰੇ ਤੋਂ ਨਹੀਂ ਜਿੱਤੀ ਦਾ ਆ ਚੱਕ ਮੂਹਰੇ ਤੇ ਬੰਨੇ ਹੱਥ, ਮੈਂ ਚੱਲਿਆ ਯਾਰ, ਤੂੰ ਰੋਟੀ ਖਾ ਲਈ ਟਾਈਮ ਸਿਰ।
ਆਖੇ ਚੱਲਿਆ, ਨਾਲੇ ਆ ਫੜਾ ਗਿਆ ਰੋਟੀ, ਦੇਖ ਲਾ, ਆ ਰੋਟੀ ਲਿਆਉਣ ਦਾ ਕੋਈ ਟਾਈਮ ਆਗਾ? ਇੰਨੀ ਮੱਤ ਹੋਵੇ ਤੜਕੇ ਦੀ ਰੋਟੀ ਨਾ ਭੇਜ ਦਿੰਦੀ ਉਹ। ਮਾਰੀ ਜਾਂਦੇ ਆ ਗੱਲਾਂ।
ਕੋਈ ਨਾ ਧੀਏ, ਐਤਕੀ ਤਾਂ ਤੂੰ ਜਿਵੇਂ ਲੈ ਗਈ ਲੈ ਗਈ, ਜਿਹੇ ਜਿਹੇ ਘਰੇ ਕੱਪੜੇ ਪਏ ਸੀ ਲੈ ਗਈ। ਕੋਈ ਨਾ, ਚਾਰ ਕੁ ਦਿਨਾਂ ਨੂੰ ਨਾ ਮੈਂ ਸ਼ਹਿਰ ਜਾਊਂਗੀ, ਨਾਲੇ ਤਾਂ ਤੈਨੂੰ ਮਹਿੰਗਾ ਜਿਹਾ ਸੂਟ ਲਿਆ ਦੂੰ, ਨਾਲੇ ਲਿਆ ਦੂੰ ਜਵਾਕਾਂ ਨੂੰ। ਲੈ ਤੂੰ ਆਪਦੇ ਪੈਸੇ ਕਿਉਂ ਲਾਉਣੇ ਆ? ਤੂੰ ਸਾਂਭ ਕੇ ਰੱਖ।
ਬੇਬੇ।
ਇਹ ਤੂੰ ਭਾਬੀ ਤੋਂ ਕੀ ਲੈਣਾ?
ਬੇਬੇ, ਫੋਨ ਕੱਟ ਯਾਰ, ਫੋਨ ਕੱਟ ਬੇਬੇ।
ਕਰਦੀ ਆ ਪੁੱਤ, ਮੈਂ ਤੈਨੂੰ 2 ਮਿੰਟ ਠਹਿਰ ਕੇ ਫੋਨ ਕਰਦੀ ਆ।
ਕਿਹਦਾ ਫੋਨ ਸੀਗਾ?
ਨਾ ਤੈਨੂੰ ਦੀਂਹਦਾ ਨਹੀਂ ਹੈਗਾ, ਮੈਂ ਕੁੜੀ ਨਾਲ ਗੱਲ ਕਰੀ ਜਾਂਦੀ ਸੀ।
ਤੇ ਉਧਰ ਵੀ ਉਹ ਕੁੜੀ ਨਾਲ ਗੱਲ ਕਰੀ ਜਾਂਦਾਗਾ।
ਬੇ ਇੱਕ ਛੱਡ 10 ਨਾਲ ਕਰੇ ਨਾ, ਤੈਨੂੰ ਕੀ ਤਕਲੀਫ ਹੈ?
ਤਕਲੀਫ ਜਿਹੜੀ ਉਹ ਘਰੇ ਲਿਆਂਦੀ ਵੀ ਹੈਗੀ ਉਹਦਾ।
ਜਿਆਦੇ ਨਾ ਤੂੰ ਉਹਦਾ ਹਮਾਤੀ ਨਾ ਬਣ, ਮਾਰੇ ਨਾ ਚਪੇੜਾ ਬੂਥਾ ਲਾਲ ਕਰ ਦੂੰ।
ਉਹ ਬੇਬੇ ਯਾਰ, ਤੂੰ ਹਮਾਇਤੀ ਨਾਲ ਹਮਾਇਤੀ ਵਾਲੀ ਕਿਹੜੀ ਗੱਲ ਆ? ਉਹ ਵੀ ਵਿਚਾਰੀ ਕਿਸੇ ਦੀ ਧੀ ਧਿਆਣੀ ਹੈਗੀ, ਉਹ ਵੀ ਆਈ ਹੈਗੀ। ਦਸਾਂ ਨਾ ਕਰ, ਉਹ ਨਾ ਕਰ, ਇਹ ਕੀ ਮਤਲਬ ਆ ਤੇਰਾ?
ਤੈਨੂੰ ਚੰਗਾ ਭਲਾ ਪੜ੍ਹਾਈ ਵਾਸਤੇ ਪੈਸਾ ਟਕਾ ਮਿਲਦਾ ਨਾ, ਪੜ੍ਹਨਾ ਪੜ੍ਹ ਲਾ, ਨਹੀਂ ਚੁੱਪ ਕਰਕੇ ਕਿਸੇ ਕੰਮ ਤੇ ਡਾ ਦੂੰ ਮੈਂ, ਤੇਰੇ ਵੀ ਰੱਸਾ ਲਪੇਟ ਦੂੰ ਮੈਂ।
ਲੈ ਲੈ, ਰੱਸਾ ਲਪੇਟ ਦੇਂਗੀ? ਰੱਸਾ ਲਪੇਟਣ ਵਾਲੇ ਪਹਿਲਾਂ ਰੱਸਾ ਲਪੇਟ ਕੇ ਦੇਖ ਲੈ ਕੀ ਹੋ ਗਿਆ ਰੱਸਾ ਲਪੇਟ।
ਫਿਰ ਬਣੇ ਰਹੀ ਤੀਵੀਂ ਦਾ ਗੁਲਾਮ।
ਤੀਵੀਂ ਦਾ ਗੁਲਾਮ ਤੇ ਉਹਨੂੰ ਨੀ ਸ਼ਰਮ ਆਉਂਦੀ, ਉੱਥੇ ਗੱਲਾਂ ਕਰੀ ਜਾਂਦਾ ਕੁੜੀ ਨਾਲ ਉਹ।
ਕਰੀ ਜਾਣ ਦੇ, ਜਦੋਂ ਮੈਂ ਨਹੀਂ ਕੁਛ ਕਹਿੰਦੀ ਹੈਗੀ ਗੀ।
ਤੂੰ ਤਾਂ ਚਮਲਾ ਆਇਆਗਾ, ਤੂੰ ਤਾਂ ਕੁਛ ਕਹਿੰਦੀ ਨਹੀਂ ਤੈਨੂੰ ਤਾਂ ਜੇ ਕੀਤਾ ਹੁੰਦਾ।
ਬਾਹਲਾ ਪਿਓ ਨਾ ਬਣ, ਕਰਨਾ ਕੰਮ ਕਰ ਲੈ, ਨਹੀਂ ਕਰਨਾ ਨਾ ਕਰ।
ਪਿਓ ਨਾ ਬਣਾ, ਪਿਓ ਨਾ ਬਣਾ।
ਗੱਲਾਂ 'ਚ ਇੰਟਰਸਟ ਨਾ ਕਰਿਆ ਕਰ ਵੀ ਕੀ ਕਰਨਾ ਮੈਂ ਕੀ ਨਹੀਂ ਕਰਨਾ।
ਠੀਕ ਆ, ਕਰਨਾ ਕੀ ਕਰਨਾ, ਸਾਰਾ ਦਿਨ ਤਾਂ ਗੋਹਾ ਕੂੜਾ ਕਰੀ ਜਾਂਦੀ ਰਹਿੰਦੀ ਹੈ ਬੇਬੇ, ਧੰਦਾ ਕਰੀ ਜਾਂਦੀ ਰਹਿੰਦੀ ਆਪਣਾ। ਜੇ ਆਪਣੀ ਕੁੜੀ ਨਾਲ ਕੋਈ ਉਹ ਉਹਦੀ ਸੱਸ ਕਰੇ ਫੇਰ ਤੈਨੂੰ ਕਿਵੇਂ ਲੱਗੂਗਾ?
ਵੇ ਕੰਜਰਾ, ਹਾਂ ਕੀ ਬੋਲੀ ਜਾਨਾ? ਉਹ ਤਾਂ ਬਗਾਨੀ ਧੀ ਆਪਣੀ ਕੁੜੀ ਨੂੰ ਬੋਲਦੀ ਸੋਹਣੀ ਲੱਗਦੀ ਆ, ਤੇ ਤੂੰ ਸੋਹਣਾ ਲੱਗਦਾ ਨਾਲ ਦਾ ਜੰਮਿਆ। ਚੱਲ ਵਗ ਜਾ, ਮੇਰੀਆਂ ਅੱਖਾਂ ਤੋਂ ਓਹਲੇ ਹੋ ਜਾ, ਕਿਤੇ ਹੋਰ ਨਾ ਖਾਖਾਂ ਬੜਾ ਲੀਆਂ ਦੀਆਂ।
ਤੂੰ ਤਾਂ ਬੇਬੇ ਐਂ ਕਦੇ ਲੜੀ ਜਾਵੇਂਗੀ ਸਾਰਾ ਦਿਨ।
ਜੇ ਚੱਜ ਦਾ ਬੋਲੇ ਤਾਂ ਤੈਨੂੰ ਕਿਉਂ ਲੜਾਂ ਮੈਂ? ਸਾਰਾ ਮੂਡ ਖਰਾਬ ਕਰਕੇ ਰੱਖਤਾ, ਮਸਾਂ ਕੁੜੀ ਨਾਲ ਦੁੱਖ ਸੁੱਖ ਕਰਨ ਲੱਗੀ ਸੀ।
ਮੰਮੀ ਪਤਾ ਨਹੀਂ ਕਿਉਂ ਬੋਲੀ ਜਾਂਦੇ ਆ ਛੋਟੇ ਨਾਲ। ਚੱਲ ਮੰਮੀ, ਤੁਸੀਂ ਕੀ ਗੱਲ ਹੋ ਗਈ ਮੰਮੀ? ਛੋਟਾ ਕਾਹਤੋਂ ਬੋਲੀ ਜਾਂਦਾ ਗਾ?
ਸਾਡੇ ਮਾਂ ਪੁੱਤਾਂ ਦੀ 100 ਗੱਲ ਹੁੰਦੀ ਆ, ਤੂੰ ਕੀ ਲੈਣਾ?
ਹਾਂ ਮੰਮੀ, ਮੈਂ ਤਾਂ ਕੀ ਲੈਣਾ। ਚੱਲ ਮੰਮੀ, ਤੁਸੀਂ ਨਾ ਮੇਰੇ ਨਾਲ ਥੋੜੀ ਜਿਹੀ ਹੈਲਪ ਕਰਾ ਦਿਓ, ਗੱਦਿਆਂ ਦੇ ਕਵਰ ਜੇ ਚੜਾ ਦਈਏ, ਨਾਲੇ ਫਿਰ ਇਹ ਤੋਂ ਬਾਅਦ ਮੈਂ ਕੱਪੜੇ ਸਾਂਭ ਦੂੰ ਅਲਮਾਰੀ ਚੋਂ ਕੱਢ ਕੇ ਗਰਮੀਆਂ ਵਾਲੇ, ਤੇ ਆਹ ਸਰਦੀਆਂ ਵਾਲੇ ਰੱਖ ਲੂੰਗੀ।
ਨਾਲੇ ਮੇਰੀ ਗੱਲ ਧਿਆਨ ਨਾਲ ਸੁਣ, ਆ ਤਾਂ ਕੰਮ ਕੁੰਮ ਬਾਅਦ ਚ ਹੁੰਦੇ ਰਹਿਣਗੇ। ਜਿਹੜਾ ਤੇਰੀ ਮਾਸੀ ਸੂਟ ਲੈ ਕੇ ਆਈ ਸੀ ਉਹ ਕਿੱਥੇ ਆ?
ਓਹੋ ਮੰਮੀ, ਇੱਕ ਮਿੰਟ ਮੈਂ ਲੈ ਕੇ ਆਉਂਦੀ ਹਾਂ। ਮੈਨੂੰ ਵੀ ਆਈ ਸੀ ਕਿ ਮੈਂ ਕਿਹਾ ਕੱਢ ਕੇ ਰੱਖੂੰਗੀ, ਤੇ ਫੇਰ ਮੰਮੀ ਮੇਰਾ ਟਾਈਮ ਹੀ ਨਹੀਂ ਲੱਗਿਆ ਹੈਗਾ।
ਟਾਈਮ ਨਹੀਂ ਲੱਗਿਆ ਗਾਹਾਂ ਦੀ, ਚੱਕ ਕੇ ਪੇਟੀਆਂ 'ਚ ਥੁੰਨ ਦਿੰਦੀ ਆ।
ਰੰਗ ਬਹੁਤ ਸੋਹਣਾ ਮੰਮੀ ਇਹਦਾ।
ਹਾਂ ਲਾ, ਤੁਸੀਂ ਐਂ ਕਰਿਓ ਹਨਾ, ਤੁਸੀਂ ਅਰਸ਼ ਨੂੰ ਫੜਾਇਆ ਹੋਗੇ, ਮੈਂ ਤੁਹਾਨੂੰ ਨਾਪ ਵੀ ਦੇ ਦੂੰਗੀ ਇਹਦਾ। ਹਾਂ ਲਓ।
ਨਾ ਜੇ ਤੈਨੂੰ ਸੂਟ ਪਸੰਦ ਨਹੀਂ ਸੀ ਤੇ ਫਿਰ ਤੂੰ ਉਹਦੀ ਜਵਾਬ ਦੇ ਦਿੰਦੀ, ਪੇਟੀ 'ਚ ਕਾਹਦੇ ਵਾਸਤੇ ਥੁੰਨਿਆ ਸੀ?
ਪਸੰਦ ਨਹੀਂ ਸੀ? ਨਾ ਮੰਮੀ, ਮੈਂ ਤਾਂ ਸਵਾਉਣਾ ਸੀਗਾ, ਮੇਰੇ ਕੋਲ ਤਾਂ ਸਕਾਂ ਦੀ ਕੋਈ ਰੰਗ ਹੀ ਹੈ ਨਹੀਂ ਇਦਾਂ ਦਾ। ਮੈਂ ਸੋਚਿਆ ਸੀ ਦੀਵਾਲੀ ਨੂੰ ਸਵਾਉਂਗੀ। ਮੈਂ ਤਾਂ ਇਹੀ ਤੁਹਾਨੂੰ ਕਹਿੰਨੀ ਆ, ਜੇ ਤੁਸੀਂ ਗਏ ਅਰਸ਼ ਕੇ ਘਰਾਂ ਬੰਨੀ ਤਾਂ ਸਵਾਉਣਾ ਦੇ ਆਇਓ। ਨਾਪ ਵੀ ਤੁਹਾਨੂੰ ਮੈਂ ਦੇ ਦਿੰਨੀ ਆ, ਇੱਕ ਮਿੰਟ।
ਮੈਨੂੰ ਪਤਾ, ਤੂੰ ਖੇਖਣ ਨਾ ਕਰ, ਤੈਨੂੰ ਸੂਟ ਪਸੰਦ ਨਹੀਂ ਹੈਗਾ। ਚੱਲ ਕੋਈ ਨਾ, ਗੁੱਸਾ ਨਾ ਕਰੀ, ਜੇ ਤੈਨੂੰ ਇਹ ਸੂਟ ਪਸੰਦ ਨਹੀਂ ਹੈਗਾ ਤਾਂ ਮੈਂ ਆਪਦੀ ਕੁੜੀ ਨੂੰ ਦੇ ਦੂੰਗੀ, ਉਹ ਸਮਾ ਕੇ ਪਾਲੂਗੀ।
ਸੂਟ ਤਾਂ ਮੰਮੀ ਮੈਨੂੰ ਪਸੰਦ ਆ, ਇਹ ਤਾਂ ਗੱਲ ਹੈ ਨਹੀਂ ਕਿ ਵੀ ਮੈਨੂੰ ਪਸੰਦ ਨਹੀਂ। ਉਹ ਗੱਲ ਵੱਖਰੀ ਹੈ, ਜੇ ਦੀਦੀ ਨੂੰ ਦੇਣਾ ਫਿਰ ਕੋਈ ਗੱਲ ਨਹੀਂ, ਦੇ ਦਿਓ ਤੁਸੀਂ, ਨਾਲੇ ਘਰੋਂ ਡੰਗ ਲੈ ਜਾਊਗਾ, ਪੈਸੇ ਨਹੀਂ ਖਰਚਣੇ ਪੈਣੇ ਆਪਾਂ ਨੂੰ।
ਹਾਂ ਹਾਂ, ਖੇਖਣ ਤਾਂ ਦੇਖ ਕਰਦੀ ਆ ਕਿ ਸੂਟ ਪਸੰਦ ਆ ਮੈਨੂੰ। ਜੇ ਤੈਨੂੰ ਪਸੰਦ ਹੁੰਦਾ ਤਾਂ ਉਦਾਂ ਹੀ ਸਿਆਉਣਾ ਦੇ ਦਿੰਦੀ, ਤੂੰ ਤਾਂ ਚੱਕ ਕੇ ਪੇਟੀ 'ਚ ਥੁੰਨਤਾ। 15 ਦਿਨ ਹੋ ਗਏ ਮੇਰੀ ਭੈਣ ਆ ਕੇ ਗਈ ਨੂੰ।
ਤੁਸੀਂ ਨਾ ਮੰਮੀ ਗਲਤ ਸੋਚੀ ਜਾਂਦੇ ਹੋ, ਮੇਰੇ ਮਨ 'ਚ ਇਹੋ ਜਿਹੀ ਗੱਲ ਹੈ ਨਹੀਂ ਸੀ। ਮੈਨੂੰ ਇਹ ਸੀ ਵੀ ਘਰ ਦੇ ਕੰਮਾਂ ਕਾਰਾਂ 'ਚ ਮੇਰਾ ਟਾਈਮ ਨਹੀਂ ਲੱਗਦਾ ਸਿਉਣ ਦਾ, ਵੀ ਮੈਂ ਦੀਵਾਲੀ ਵੇਲੇ ਸਵਾ ਲੂੰਗੀ। ਚੱਲ ਕੋਈ ਨਾ, ਤੁਸੀਂ ਦੀਦੀ ਨੂੰ ਦੇ ਦਿਓ।
ਕੋਈ ਨਾ, ਕੁੜੀ ਕੋਲੇ ਇਹੋ ਜਿਹਾ ਰੰਗ ਹੈ ਨਹੀਂਗਾ, ਉਹਨੂੰ ਦਊਂਗੀ ਇਹ ਸੂਟ। ਤੈਨੂੰ ਕੀ ਹੈ, ਤੇਰੇ ਕੋਲ ਬਥੇਰੇ ਸੂਟ ਨੇ, ਨਾਲੇ ਜਿਹੜਾ ਤੇਰੀ ਮਾਂ ਨੇ ਦਿੱਤਾ ਸੀ ਉਹ ਸਮਾ ਕੇ ਪਾ ਲਈ। ਹੈ ਨਹੀਂ ਮੇਰੇ ਕੋਲ ਤਾਂ ਹੁਣ ਹੋਰ ਪੈਸੇ ਪੂਸੇ, ਕੱਲ ਨੂੰ ਮੇਰੇ ਤੋਂ ਸੂਟ ਸਾਟ ਨੂੰ ਪੈਸੇ ਨਾ ਮੰਗੀ ਨਾਲੇ।
ਠੀਕ ਹੈ ਮੰਮੀ।
ਆਹੋ।
ਹਾਂ, ਫੋਨ ਕਿਹਦਾ ਵੱਜੀ ਜਾਂਦਾ?
ਤੈਨੂੰ ਕਿੰਨੇ ਵਾਰੀ ਸਮਝਾਇਆ ਮੈਂ, ਇੱਕ ਵਾਰੀ ਦਿਮਾਗ 'ਚ ਪੈਂਦੀ ਆ ਕਿ ਨਹੀਂ ਤੇਰੇ?
ਹਾਂ, ਉਹ ਜੀ ਤੁਹਾਡਾ ਫੋਨ ਦੋ ਤਿੰਨ ਵਾਰੀ ਵੱਜਿਆ ਸੀ ਤਾਂ ਕਰਕੇ।
ਫੋਨ ਵੱਜਿਆ ਸੀਗਾ, ਮੈਨੂੰ ਵੀ ਸੁਣੀ ਜਾਂਦਾ, ਮੈਂ ਵੀ ਘਰੇ ਹੀ ਆ। ਸੌ ਮੇਰੇ ਕੰਮ ਵਾਲਿਆਂ ਦੇ ਫੋਨ ਆ। ਸਮਝ ਜਾ, ਇੱਕ ਵਾਰੀ ਮੇਰੇ ਫੋਨ ਨੂੰ ਨਾ ਹੱਥ ਲਾਇਆ ਕਰ।
ਮੈਂ ਸੋਚਿਆ ਮੰਮੀ ਵਰਗਿਆਂ ਦਾ ਫੋਨ ਇਹ, ਪਰ
ਮੰਮੀ ਅੱਗੇ ਦਾ ਫੋਨ ਹੋਊ, ਅੱਗੇ ਤਾਂ ਤੇਰੀ ਮੰਮੀ ਮੇਰੇ ਨਾਲ ਹੀ ਗੱਲ ਕਰਕੇ ਸੌਂਦੀ ਆ ਹਨਾ। ਮੈਨੂੰ ਤਾਂ ਕਦੇ ਉਹਨਾਂ ਨੇ ਨੰਗਾ ਨੇ ਫੋਨ ਹੀ ਨਹੀਂ ਲਾਇਆ। ਨਾਲੇ ਉਹਨਾਂ ਦੇ ਫੋਨ 'ਚ ਪੈਸੇ ਕਿੱਥੋਂ ਆ ਗਏ? ਤੂੰ ਪਵਾਉਣੀ ਆ ਚੋਰੀਆਂ ਸਪੋਰੀਆਂ ਉਹਨਾਂ ਦੇ ਫੋਨ 'ਚ ਪੈਸੇ।
ਇਹ ਤੁਸੀਂ ਕੀ ਕਹੀ ਜਾਂਦੇ ਹੋਗੇ?
ਸੱਚ ਹੀ ਕਹਿਣਾ, ਝੂਠ ਤਾਂ ਕੋਈ ਨਹੀਂ ਕਹਿੰਦਾ। ਜਾਂਦੇ ਆ ਇੱਥੋਂ ਪੈਸੇ, ਮੈਨੂੰ ਪਤਾ ਹੈ।
ਨਾ ਤੁਸੀਂ ਮੈਨੂੰ ਕਿੱਦੇ ਪੈਸੇ ਫੜਾਏ ਆ? ਵੀ ਮੈਂ ਕਿਹੜੇ ਵੇਲੇ ਆਪਦੇ ਮਾਪੇ ਨੂੰ ਦੇਤੇ, ਕਿਹੜੇ ਵੇਲੇ ਉਹਨਾਂ ਦੇ ਫੋਨਾਂ 'ਚ ਪਵਾਤੇ।
ਲੈ ਦੇਖ ਲਓ ਓਏ, ਐਡੀ ਭੋਲੀ ਹੈ ਨਹੀਂ ਜਿੱਡੀ ਤੂੰ ਬਣਦੀ ਆ। ਸਾਰਾ ਕੁਝ ਜਾਂਦਾ ਇੱਥੋਂ, ਸਾਨੂੰ ਤਾਂ ਪਤਾ ਨਹੀਂ ਲੱਗਦਾ ਹਿਸਾਬ ਕਿਤਾਬ ਦਾ। ਆ ਬੇਬੇ ਤਾਂ ਭੋਲੀ ਆ, ਇਹਨੂੰ ਲੁੱਟ ਪੱਟ ਕੇ ਖਾਈ ਜਾਂਦੀ ਆ ਤੂੰ। ਕਿਤੇ ਕਿੰਨੇ ਫੜ ਲਏ, ਕਿਤੇ ਕਿੰਨੇ ਫੜ ਲਏ।
ਨਾਲੇ ਤੁਹਾਨੂੰ ਚੰਗਾ ਭਲਾ ਪਤਾ ਵੀ ਬੇਬੇ ਮੇਰੀ ਥੇਲੀ ਤੇ 1 ਰੁਪਿਆ ਨਹੀਂ ਧਰਦੀ। ਜੇ ਸਮਾਨ ਵੀ ਲੈ ਕੇ ਆਉਣਾ, ਬੇਬੇ ਆਪ ਲੈ ਕੇ ਆਉਂਦੀ ਆ।
ਸਾਵਾ ਸੇ ਸਾਵਾ ਸੇ, ਠੀਕ ਆ, ਐਂ ਕਹਿੰਦੇ ਹੁੰਦੇ ਆ ਤੇਰੇ ਵਰਗੇ ਖਾ ਕੇ, ਨਾਲੇ ਖਾਈ ਜਾਂਦੀ ਆ ਹੈ, ਨਾਲੇ ਹਰਾਮ ਕਰਦੀ ਆ।
ਖਾਈ ਜਾਨੀ ਆ, ਹਰਾਮ ਕਰਦੀ ਆ, ਇਹਦਾ ਕੀ ਮਤਲਬ?
ਤੇ ਫਿਰ ਹਰਾਮ ਹੀ ਆ ਇਹ ਜਿਹੜਾ ਲੈ ਦੇ ਕੇ ਕਹੀ ਜਾਂਦੀ ਆ ਮੇਰੇ ਹੱਥ ਤੇ ਕੀ ਆਉਂਦਾ, ਬੇਬੇ ਤਾਂ ਆਪ ਲੈ ਕੇ ਆਉਂਦੀ ਆ ਸਾਰਾ ਕੁਝ, ਇਹ ਖਾ ਕੇ ਹਰਾਮ ਕਰਨ ਵਾਲੀ ਆ।
ਸਨੀ, ਮੈਂ ਇਸ ਘਰ 'ਚ ਵਿਆਹ ਕੇ ਆਈ ਆ, ਮੈਂ ਭੱਜ ਕੇ ਨਹੀਂ ਆਈ ਵੀ ਜਿਹੜਾ ਤੁਸੀਂ ਮੈਨੂੰ ਹਰ ਗੱਲ ਤੇ ਐਂ ਬੋਲੋ।
ਪਛਤਾਵਾ ਤਾਂ ਉਹੀ ਗੱਲ ਦਾ ਵੀ ਤੈਨੂੰ ਮੈਂ ਵਿਆਹ ਕੇ ਲਿਆਇਆ, ਤੇਰੇ ਤੋਂ ਖਹਿੜਾ ਨਹੀਂ ਛੁੱਟਦਾ ਮੇਰਾ।
ਕੀ ਮਤਲਬ? ਨਾ ਮੈਂ ਕਿਹੜਾ ਧੱਕੇ ਨਾਲ ਆ ਗਈ, ਆਪ ਹੀ ਦੇਖ ਕੇ ਆਏ ਸੀ ਮੈਨੂੰ।
ਮੈਨੂੰ ਤਾਂ ਹੁਣ ਐਂ ਲੱਗੀ ਜਾਂਦਾ ਵੀ ਧੱਕੇ ਨਾਲ ਹੀ ਗੱਲ ਪੈ ਗਈ ਮੇਰੇ ਵੱਸ ਤੋਂ। ਕਿੱਥੋਂ ਮੈਂ ਆਪਦੀ ਜ਼ਿੰਦਗੀ 'ਚ ਤੂਫਾਨ ਸਹੇੜ ਲਿਆ ਜਿਹੜਾ ਜਾਂਦਾ ਹੀ ਨਹੀਂ, ਨਾ ਹੀ ਨਹੀਂ ਲੈਂਦਾ ਕਿਤੇ ਜਾਣ ਦਾ।
ਸਨੀ, ਮਾੜਾ ਮੋਟਾ ਤਾਂ ਸੋਚ ਸਮਝ ਕੇ ਬੋਲਿਆ ਕਰ, ਇਹ ਤਾਂ ਸੋਚ ਲਿਆ ਕਰ ਕਿ ਜਦੋਂ ਤੂੰ ਇੰਨਾ ਕੁਝ ਬੋਲਦਾ ਮੇਰੇ ਤੇ ਕੀ ਬੀਤਦੀ ਆ।
ਕੀ ਬੀਤਦੀ ਆ ਮੇਰੇ ਤੇ, ਕੀ ਬੀਤੀ ਜਾਂਦੀ ਆ ਜਿਹੜੀ ਤੂੰ ਸੁਣਦੀ ਹੀ ਨਹੀਂ। ਪਤਾ ਨਹੀਂ ਤੇਰੇ ਦਿਮਾਗ ਆ ਕਿ ਤੂੜੀ ਭਰੀ ਵੀ ਆ ਕਿ ਗੋਹਾ ਭਰਿਆ ਵਾ ਇਹਦੇ 'ਚ, ਜਿਹੜਾ ਇੱਕ ਵਾਰੀ ਤੇਰੇ ਸਮਝ ਹੀ ਨਹੀਂ ਆਉਂਦੀ, ਸਮਝ ਹੀ ਨਹੀਂ ਆਉਂਦੀ ਵੀ ਜਿਹੜਾ ਕੰਮ ਕਹਿ ਦੋ ਉਹੀ ਵਾਰ-ਵਾਰ ਕਰਨਾ। ਆ ਫੋਨ ਤੇ ਆ ਫੋਨ ਕਹਤਾ ਮੇਰਾ 50 ਹੀ ਨਾ ਚੱਕਿਆ ਕਰ, ਮੈਨੂੰ ਮੁੜ ਕੇ ਉੱਥੇ ਜਵਾਬ ਦੇਣਾ ਪੈ ਜਾਂਦਾ ਯਾਰਾਂ ਦੋਸਤਾਂ ਨੂੰ, ਅਗਲਾ ਕਹਿੰਦਾ ਇਹਦੀ ਜਨਾਨੀ ਫੋਨ ਚੱਕਦੀ ਆ, ਮੈਂ ਕੀ ਜਵਾਬ ਦੇਵਾਂਗਾ? ਹੈ ਬੰਦਿਆਂ ਦਾ ਕਿਸੇ ਦਾ ਫੋਨ ਹੋਇਆ, ਅਗਲਾ ਕਹੂ ਤੇਰੀ ਜਨਾਨੀ ਫੋਨ ਚੱਕਦੀ ਆ, ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂਗਾ ਵੀ ਜਨਾਨੀਆਂ ਦੇ ਚੱਕਣ ਵਾਲੀ ਚੀਜ਼ ਹੁੰਦੀ ਆ ਫੋਨ। ਤੁਰ ਗਈ ਬਣਾ ਕੇ ਮੂੰਹ ਜਾਂ ਮੋਟਾ ਹੁਣ। ਤੇ ਸਾਲੇ ਦੀ ਨੇ ਇਹਨੇ ਵੀ ਮਰਵਾ ਦੇਣਾ ਸੀ। ਲੈ ਕਿਹੜੇ ਵੇਲੇ ਫੋਨ ਕੀਤਾ, ਉਹੀ ਕੰਮ ਕਰ ਦੇਣਾ ਸੀ, ਚੱਕ ਲੈਂਦੀ ਤਾਂ ਇਹਨੂੰ ਹੋ ਜਾਂਦਾ ਸਿਆਪਾ ਛੱਡ ਜਾਂਦਾ। ਬਾਹਰ ਜਾ ਕੇ ਕਰਦਾ ਗੱਲ ਇਹਦੇ ਨਾਲ।